ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗਤਾਂ ਦੇ ਬਹੁਤ ਵੱਡੇ ਭਾਗ
ਸੰਗਤਾਂ ਦੇ ਬਹੁਤ ਵੱਡੇ ਭਾਗ
ਹਰ ਮਹੀਨੇ ਦੀ ਤਰ੍ਹਾਂ ਪੂਰਨਮਾਸ਼ੀ ਦੇ ਪਵਿੱਤਰ ਦਿਹਾੜੇ ਨੂੰ ਮੁੱਖ ਰੱਖਦੇ ਹੋਏ
ਹਰ ਮਹੀਨੇ ਦੀ ਤਰ੍ਹਾਂ ਪੂਰਨਮਾਸ਼ੀ ਦੇ ਪਵਿੱਤਰ ਦਿਹਾੜੇ ਨੂੰ ਮੁੱਖ ਰੱਖਦੇ ਹੋਏ
ਔਰ ਮੀਰੀ ਪੀਰੀ ਦਿਵਸ ਨੂੰ ਸਮਰਪਿਤ
ਔਰ ਮੀਰੀ ਪੀਰੀ ਦਿਵਸ ਨੂੰ ਸਮਰਪਿਤ
ਜੋ ਅੱਜ ਦਾ ਮਹਾਨ ਗੁਰਮਤਿ ਜਿਸ ਦੀ ਹੁਣੇ-ਹੁਣੇ ਸੰਪੂਰਨਤਾ ਹੋਈ, ਸੰਗਤਾਂ ਦੇ ਬੜੇ ਵੱਡੇ ਭਾਗ ਆਪਣੇ ਦੁਨਿਆਵੀ ਕੰਮ ਧੰਦਿਆਂ ਨੂੰ ਪਿੱਠ ਦਿੰਦੇ ਹੋਏ,
ਜੋ ਅੱਜ ਦਾ ਮਹਾਨ ਗੁਰਮਤਿ ਜਿਸ ਦੀ ਹੁਣੇ-ਹੁਣੇ ਸੰਪੂਰਨਤਾ ਹੋਈ, ਸੰਗਤਾਂ ਦੇ ਬੜੇ ਵੱਡੇ ਭਾਗ ਆਪਣੇ ਦੁਨਿਆਵੀ ਕੰਮ ਧੰਦਿਆਂ ਨੂੰ ਪਿੱਠ ਦਿੰਦੇ ਹੋਏ,
ਕੰਮਾਂ ਕਾਰਾਂ ਨੂੰ ਪਿੱਛੇ ਛੱਡਦੇ ਹੋਏ ਸਤਿਗੁਰਾਂ ਦੀ ਪਾਵਨ ਗੋਦ ਦਾ ਨਿੱਘ ਮਾਣਿਆ ਅਤੇ ਸਤਿਕਾਰਯੋਗ ਬਾਬਾ ਜੀ ਪਾਸੋਂ ਕਮਾਏ ਹੋਏ ਬਚਨ ਸੁਣ ਕੇ ਆਪਣੇ ਜੀਵਨ ਨੂੰ ਸਫਲਿਆ ਕਰਨ ਦਾ ਯਤਨ ਕਰਿਆ।
ਕੰਮਾਂ ਕਾਰਾਂ ਨੂੰ ਪਿੱਛੇ ਛੱਡਦੇ ਹੋਏ ਸਤਿਗੁਰਾਂ ਦੀ ਪਾਵਨ ਗੋਦ ਦਾ ਨਿੱਘ ਮਾਣਿਆ ਅਤੇ ਸਤਿਕਾਰਯੋਗ ਬਾਬਾ ਜੀ ਪਾਸੋਂ ਕਮਾਏ ਹੋਏ ਬਚਨ ਸੁਣ ਕੇ ਆਪਣੇ ਜੀਵਨ ਨੂੰ ਸਫਲਿਆ ਕਰਨ ਦਾ ਯਤਨ ਕਰਿਆ।
ਸਾਰੀਆਂ ਸੰਗਤਾਂ ਇਸੇ ਹੀ ਤਰ੍ਹਾਂ ਹਰ ਮਹੀਨੇ ਟਾਈਮ ਨਾਲ ਆਇਆ ਕਰੋ, ਆ ਕੇ ਗੁਰੂ ਚਰਨਾਂ ਵਿੱਚ ਜੁੜਿਆ ਕਰੋ।
ਸਾਰੀਆਂ ਸੰਗਤਾਂ ਇਸੇ ਹੀ ਤਰ੍ਹਾਂ ਹਰ ਮਹੀਨੇ ਟਾਈਮ ਨਾਲ ਆਇਆ ਕਰੋ, ਆ ਕੇ ਗੁਰੂ ਚਰਨਾਂ ਵਿੱਚ ਜੁੜਿਆ ਕਰੋ।
ਸੰਗਤ ਜੀ, ਯਾਦ ਉਹਨਾਂ ਨੂੰ ਕੀਤਾ ਜਾਂਦਾ।
ਸੰਗਤ ਜੀ, ਯਾਦ ਉਹਨਾਂ ਨੂੰ ਕੀਤਾ ਜਾਂਦਾ।
ਅਸੀਂ ਵੀ ਦੁਨਿਆਵੀ ਜੀਵ ਹਾਂ,
ਅਸੀਂ ਵੀ ਦੁਨਿਆਵੀ ਜੀਵ ਹਾਂ,
ਸਾਡੇ ਪਰਿਵਾਰ ਚੋਂ ਵਿਛੜ ਕੇ
ਸਾਡੇ ਪਰਿਵਾਰ ਚੋਂ ਵਿਛੜ ਕੇ
ਸਾਡੇ ਪਰਿਵਾਰ ਚੋਂ ਕੋਈ ਜੱਜ ਹੋਏਗਾ,
ਸਾਡੇ ਪਰਿਵਾਰ ਚੋਂ ਕੋਈ ਜੱਜ ਹੋਏਗਾ,
ਕੋਈ ਵਕੀਲ ਹੋਏਗਾ, ਕੋਈ ਤਹਿਸੀਲਦਾਰ ਹੋਏਗਾ,
ਕੋਈ ਵਕੀਲ ਹੋਏਗਾ, ਕੋਈ ਤਹਿਸੀਲਦਾਰ ਹੋਏਗਾ,
ਕੋਈ ਐਕਸੀਅਨ ਹੋਏਗਾ, ਕੋਈ ਯਾਦ ਕਰਦਾ?
ਕੋਈ ਐਕਸੀਅਨ ਹੋਏਗਾ, ਕੋਈ ਯਾਦ ਕਰਦਾ?
ਮਰਨ ਤੋਂ ਬਾਅਦ ਕੋਈ ਨਹੀਂ ਯਾਦ ਕਰਦਾ।
ਮਰਨ ਤੋਂ ਬਾਅਦ ਕੋਈ ਨਹੀਂ ਯਾਦ ਕਰਦਾ।
ਕੋਈ ਸਾਲ ਯਾਦ ਕਰੇਗਾ, ਕੋਈ ਦੋ ਸਾਲ ਯਾਦ ਕਰੇਗਾ।
ਕੋਈ ਸਾਲ ਯਾਦ ਕਰੇਗਾ, ਕੋਈ ਦੋ ਸਾਲ ਯਾਦ ਕਰੇਗਾ।
ਯਾਦ ਕਿਹਨਾਂ ਨੂੰ ਕੀਤਾ ਜਾਂਦਾ?
ਯਾਦ ਕਿਹਨਾਂ ਨੂੰ ਕੀਤਾ ਜਾਂਦਾ?
ਯਾਦ ਰੱਬ ਦੇ ਪਿਆਰਿਆਂ ਨੂੰ ਕੀਤਾ ਜਾਂਦਾ, ਭਗਤਾਂ ਨੂੰ ਕੀਤਾ ਜਾਂਦਾ, ਮਹਾਂਪੁਰਖਾਂ ਨੂੰ ਕੀਤਾ ਜਾਂਦਾ।
ਯਾਦ ਰੱਬ ਦੇ ਪਿਆਰਿਆਂ ਨੂੰ ਕੀਤਾ ਜਾਂਦਾ, ਭਗਤਾਂ ਨੂੰ ਕੀਤਾ ਜਾਂਦਾ, ਮਹਾਂਪੁਰਖਾਂ ਨੂੰ ਕੀਤਾ ਜਾਂਦਾ।
ਆ ਹੁਣੇ ਹੁਣੇ ਪਿਛਲੇ ਦਿਨੀ ਸਤਿਕਾਰਯੋਗ ਬਾਬਾ ਮਹਿੰਦਰ ਸਿੰਘ ਜੀ ਖੰਨੇ ਵਾਲਿਆਂ ਦੀ ਆਪਾਂ ਵਰਸ਼ੀ ਮਨਾ ਕੇ ਹਟੇ ਹਾਂ।
ਆ ਹੁਣੇ ਹੁਣੇ ਪਿਛਲੇ ਦਿਨੀ ਸਤਿਕਾਰਯੋਗ ਬਾਬਾ ਮਹਿੰਦਰ ਸਿੰਘ ਜੀ ਖੰਨੇ ਵਾਲਿਆਂ ਦੀ ਆਪਾਂ ਵਰਸ਼ੀ ਮਨਾ ਕੇ ਹਟੇ ਹਾਂ।
ਭਾਵੇਂ ਉਹਨਾਂ ਨੂੰ ਗਿਆਂ ਨੂੰ, ਸੱਚਖੰਡ ਗਿਆਂ ਨੂੰ ਬਾਈ ਸਾਲ ਹੋ ਗਏ, ਪਰ ਲੱਗਦਾ ਕੱਲ੍ਹ ਦੀਆਂ ਗੱਲਾਂ ਨੇ।
ਭਾਵੇਂ ਉਹਨਾਂ ਨੂੰ ਗਿਆਂ ਨੂੰ, ਸੱਚਖੰਡ ਗਿਆਂ ਨੂੰ ਬਾਈ ਸਾਲ ਹੋ ਗਏ, ਪਰ ਲੱਗਦਾ ਕੱਲ੍ਹ ਦੀਆਂ ਗੱਲਾਂ ਨੇ।
ਸਤਿਕਾਰਯੋਗ ਬਾਬਾ ਸੁਖਦੇਵ ਸਿੰਘ ਜੀ ਬੈਠੇ ਨੇ, ਜਿਨ੍ਹਾਂ ਨੇ ਉਹਨਾਂ ਮਹਾਂਪੁਰਖਾਂ ਦੀ ਗੋਦ ਦਾ ਨਿੱਘ ਮਾਣਿਆ, ਉਹਨਾਂ ਦੇ ਨਾਲ ਸਮੇਂ ਬਿਤਾਏ।
ਸਤਿਕਾਰਯੋਗ ਬਾਬਾ ਸੁਖਦੇਵ ਸਿੰਘ ਜੀ ਬੈਠੇ ਨੇ, ਜਿਨ੍ਹਾਂ ਨੇ ਉਹਨਾਂ ਮਹਾਂਪੁਰਖਾਂ ਦੀ ਗੋਦ ਦਾ ਨਿੱਘ ਮਾਣਿਆ, ਉਹਨਾਂ ਦੇ ਨਾਲ ਸਮੇਂ ਬਿਤਾਏ।
ਉਹਨਾਂ ਨੂੰ ਅੱਜ ਵੀ ਉਹੀ ਯਾਦਾਂ, ਉਹੀ ਪ੍ਰਤੱਖ ਦਰਸ਼ਨ ਸ੍ਰੀ ਮਾਨ ਸੰਤ ਬਾਬਾ ਈਸ਼ਰ ਸਿੰਘ ਜੀ ਮਹਾਂਪੁਰਖ ਰਾੜਾ ਸਾਹਿਬ ਵਾਲੇ, ਉਹਨਾਂ ਨੂੰ ਸੱਚਖੰਡ ਗਿਆਂ ਨੂੰ ਤਕਰੀਬਨ ਪੰਜਾਹ ਸਾਲ ਦਾ ਸਮਾਂ ਹੋ ਗਿਆ।
ਉਹਨਾਂ ਨੂੰ ਅੱਜ ਵੀ ਉਹੀ ਯਾਦਾਂ, ਉਹੀ ਪ੍ਰਤੱਖ ਦਰਸ਼ਨ ਸ੍ਰੀ ਮਾਨ ਸੰਤ ਬਾਬਾ ਈਸ਼ਰ ਸਿੰਘ ਜੀ ਮਹਾਂਪੁਰਖ ਰਾੜਾ ਸਾਹਿਬ ਵਾਲੇ, ਉਹਨਾਂ ਨੂੰ ਸੱਚਖੰਡ ਗਿਆਂ ਨੂੰ ਤਕਰੀਬਨ ਪੰਜਾਹ ਸਾਲ ਦਾ ਸਮਾਂ ਹੋ ਗਿਆ।
ਕਿਸ ਤਰ੍ਹਾਂ ਅੱਜ ਵੀ ਸੰਗਤਾਂ ਉਹਨਾਂ ਦੀਆਂ ਯਾਦਾਂ ਆਪਣੇ ਦਿਲਾਂ ਵਿੱਚ ਵਸਾਈ ਬੈਠੀਆਂ ਨੇ।
ਕਿਸ ਤਰ੍ਹਾਂ ਅੱਜ ਵੀ ਸੰਗਤਾਂ ਉਹਨਾਂ ਦੀਆਂ ਯਾਦਾਂ ਆਪਣੇ ਦਿਲਾਂ ਵਿੱਚ ਵਸਾਈ ਬੈਠੀਆਂ ਨੇ।
ਸਤਿਕਾਰਯੋਗ ਬਾਬਾ ਧੰਨ ਧੰਨ ਬਾਬਾ ਨੰਦ ਸਿੰਘ ਜੀ ਕਲੇਰਾਂ ਵਾਲੇ, ਅੱਸੀ ਸਾਲ ਹੋ ਗਏ ਉਹਨਾਂ ਨੂੰ ਇਸ ਮਾਤ ਲੋਕ ਤੋਂ ਗਿਆਂ ਨੂੰ, ਪਰ ਅੱਜ ਵੀ ਜਿਹੜੀਆਂ ਸੰਗਤਾਂ ਉਸ ਘਰ ਨਾਲ ਜੁੜੀਆਂ ਹੋਈਆਂ ਨੇ, ਉਹ ਉੱਥੇ ਪਹੁੰਚ ਕਰਕੇ ਲਾਹੇ ਪ੍ਰਾਪਤ ਕਰਦੀਆਂ ਨੇ।
ਸਤਿਕਾਰਯੋਗ ਬਾਬਾ ਧੰਨ ਧੰਨ ਬਾਬਾ ਨੰਦ ਸਿੰਘ ਜੀ ਕਲੇਰਾਂ ਵਾਲੇ, ਅੱਸੀ ਸਾਲ ਹੋ ਗਏ ਉਹਨਾਂ ਨੂੰ ਇਸ ਮਾਤ ਲੋਕ ਤੋਂ ਗਿਆਂ ਨੂੰ, ਪਰ ਅੱਜ ਵੀ ਜਿਹੜੀਆਂ ਸੰਗਤਾਂ ਉਸ ਘਰ ਨਾਲ ਜੁੜੀਆਂ ਹੋਈਆਂ ਨੇ, ਉਹ ਉੱਥੇ ਪਹੁੰਚ ਕਰਕੇ ਲਾਹੇ ਪ੍ਰਾਪਤ ਕਰਦੀਆਂ ਨੇ।
ਸੋ ਯਾਦ ਰੱਬ ਦੇ ਪਿਆਰਿਆਂ ਨੂੰ, ਭਗਤਾਂ ਨੂੰ, ਮਹਾਂਪੁਰਖਾਂ ਨੂੰ ਯਾਦ ਕੀਤਾ ਜਾਂਦਾ।
ਸੋ ਯਾਦ ਰੱਬ ਦੇ ਪਿਆਰਿਆਂ ਨੂੰ, ਭਗਤਾਂ ਨੂੰ, ਮਹਾਂਪੁਰਖਾਂ ਨੂੰ ਯਾਦ ਕੀਤਾ ਜਾਂਦਾ।
ਸੋ ਅਸੀਂ ਵੀ ਮਹਾਂਪੁਰਖਾਂ ਦੀ ਸੰਗਤ ਕਰਕੇ, ਉਹਨਾਂ ਦੇ ਕਮਾਏ ਹੋਏ ਬਚਨ ਸੁਣ ਕੇ, ਉਹਨਾਂ ਨੂੰ ਆਪਣੀ ਜ਼ਿੰਦਗੀ ਵਿੱਚ ਢਾਲ ਕੇ ਇਸ ਸੰਸਾਰ ਤੋਂ ਜਦੋਂ ਮਾਤ ਲੋਕ ਤੋਂ ਗਮਨ ਕਰਕੇ ਪਰਲੋਕ ਜਾਵਾਂਗੇ, ਤਾਂ ਇਸ ਸਮੇਂ ਦੀਆਂ ਜੋ ਇੱਕ ਸਤਸੰਗ ਦੀਆਂ ਘੜੀਆਂ ਨੇ, ਇਹਨਾਂ ਦਾ ਸਾਨੂੰ ਲਾਹਾ ਪ੍ਰਾਪਤ ਹੋਵੇਗਾ।
ਸੋ ਅਸੀਂ ਵੀ ਮਹਾਂਪੁਰਖਾਂ ਦੀ ਸੰਗਤ ਕਰਕੇ, ਉਹਨਾਂ ਦੇ ਕਮਾਏ ਹੋਏ ਬਚਨ ਸੁਣ ਕੇ, ਉਹਨਾਂ ਨੂੰ ਆਪਣੀ ਜ਼ਿੰਦਗੀ ਵਿੱਚ ਢਾਲ ਕੇ ਇਸ ਸੰਸਾਰ ਤੋਂ ਜਦੋਂ ਮਾਤ ਲੋਕ ਤੋਂ ਗਮਨ ਕਰਕੇ ਪਰਲੋਕ ਜਾਵਾਂਗੇ, ਤਾਂ ਇਸ ਸਮੇਂ ਦੀਆਂ ਜੋ ਸਤਸੰਗ ਦੀਆਂ ਘੜੀਆਂ ਨੇ, ਇਹਨਾਂ ਦਾ ਸਾਨੂੰ ਲਾਹਾ ਪ੍ਰਾਪਤ ਹੋਵੇਗਾ।
ਭਾਵੇਂ ਹੁਣ ਸਾਨੂੰ ਇਹਨਾਂ ਘੜੀਆਂ ਦੀ ਕੀਮਤ ਦਾ ਨਹੀਂ ਪਤਾ, ਇਹ ਬਹੁਤ ਅਣਮੁੱਲੀਆਂ ਘੜੀਆਂ ਨੇ।
ਭਾਵੇਂ ਹੁਣ ਸਾਨੂੰ ਇਹਨਾਂ ਘੜੀਆਂ ਦੀ ਕੀਮਤ ਦਾ ਨਹੀਂ ਪਤਾ, ਇਹ ਬਹੁਤ ਅਣਮੁੱਲੀਆਂ ਘੜੀਆਂ ਨੇ।
ਇੱਕ ਇੱਕ ਮਿੰਟ, ਇੱਕ ਇੱਕ ਦਿਨ ਦਾ ਜਿਹੜਾ ਪੂਰਾ ਹਿਸਾਬ ਕਿਤਾਬ ਆ, ਜਦੋਂ ਅਸੀਂ ਇਸ ਜ਼ਿੰਦਗੀ ਚੋਂ ਮਾਤ ਲੋਕ ਤੋਂ ਪਰਲੋਕ ਗਮਨ ਕਰਾਂਗੇ, ਇਹ ਜਿਹੜੀਆਂ ਸਤਸੰਗ ਦੀਆਂ ਘੜੀਆਂ ਨੇ, ਇਸ ਸਮੇਂ ਦਾ ਸਾਨੂੰ ਲਾਭ ਜ਼ਰੂਰ ਪ੍ਰਾਪਤ ਹੋਵੇਗਾ।
ਇੱਕ ਇੱਕ ਮਿੰਟ, ਇੱਕ ਇੱਕ ਦਿਨ ਦਾ ਜਿਹੜਾ ਪੂਰਾ ਹਿਸਾਬ ਕਿਤਾਬ ਆ, ਜਦੋਂ ਅਸੀਂ ਇਸ ਜ਼ਿੰਦਗੀ ਚੋਂ ਮਾਤ ਲੋਕ ਤੋਂ ਪਰਲੋਕ ਗਮਨ ਕਰਾਂਗੇ, ਇਹ ਜਿਹੜੀਆਂ ਸਤਸੰਗ ਦੀਆਂ ਘੜੀਆਂ ਨੇ, ਇਸ ਸਮੇਂ ਦਾ ਸਾਨੂੰ ਲਾਭ ਜ਼ਰੂਰ ਪ੍ਰਾਪਤ ਹੋਵੇਗਾ।
ਸੋ ਜ਼ਰੂਰ ਹਰ ਮਹੀਨੇ ਇਸੇ ਤਰ੍ਹਾਂ ਵੱਧ ਚੜ੍ਹ ਕੇ ਹੋਰ ਵੀ ਸੰਗਤਾਂ ਨੂੰ ਪ੍ਰੇਰ ਕੇ ਲਿਆਇਆ ਕਰੋ।
ਸੋ ਜ਼ਰੂਰ ਹਰ ਮਹੀਨੇ ਇਸੇ ਤਰ੍ਹਾਂ ਵੱਧ ਚੜ੍ਹ ਕੇ ਹੋਰ ਵੀ ਸੰਗਤਾਂ ਨੂੰ ਪ੍ਰੇਰ ਕੇ ਲਿਆਇਆ ਕਰੋ।
ਜੋੜਨ ਵਰਗਾ ਪੁੰਨ ਨਹੀਂ ਤੇ ਤੋੜਨ ਵਰਗਾ ਪਾਪ ਨਹੀਂ।
ਜੋੜਨ ਵਰਗਾ ਪੁੰਨ ਨਹੀਂ ਤੇ ਤੋੜਨ ਵਰਗਾ ਪਾਪ ਨਹੀਂ।
ਜ਼ਰੂਰ ਇੱਕ ਇੱਕ ਦੋ ਦੋ ਸਰੀਰਾਂ ਨੂੰ ਨਾਲ ਲੈ ਕੇ ਆਇਆ ਕਰੋ, ਤਾਂ ਜੋ ਆਪਾਂ ਇਸ ਸਮੇਂ ਦਾ ਲਾਹਾ ਪ੍ਰਾਪਤ ਕਰ ਸਕੀਏ।
ਜ਼ਰੂਰ ਇੱਕ ਇੱਕ ਦੋ ਦੋ ਸਰੀਰਾਂ ਨੂੰ ਨਾਲ ਲੈ ਕੇ ਆਇਆ ਕਰੋ, ਤਾਂ ਜੋ ਆਪਾਂ ਇਸ ਸਮੇਂ ਦਾ ਲਾਹਾ ਪ੍ਰਾਪਤ ਕਰ ਸਕੀਏ।
ਜਿੰਨੇ ਵੀ ਸਤਿਕਾਰਯੋਗ ਕੀਰਤਨੀ ਜਥੇ ਬੀਬੀਆਂ ਵੱਲੋਂ ਜਾਂ ਭਾਈਆਂ ਵੱਲੋਂ ਆਏ ਨੇ, ਸਾਰੀਆਂ ਹੀ ਸੰਗਤਾਂ ਦਾ ਧੰਨਵਾਦ।
ਜਿੰਨੇ ਵੀ ਸਤਿਕਾਰਯੋਗ ਕੀਰਤਨੀ ਜਥੇ ਬੀਬੀਆਂ ਵੱਲੋਂ ਜਾਂ ਭਾਈਆਂ ਵੱਲੋਂ ਆਏ ਨੇ, ਸਾਰੀਆਂ ਹੀ ਸੰਗਤਾਂ ਦਾ ਧੰਨਵਾਦ।
ਸਤਿਗੁਰੂ ਜੀ ਦੇ ਦਰਬਾਰ ਦੀਆਂ ਜੋ ਸੇਵਾਵਾਂ ਨੇ ਅਧੂਰੀਆਂ ਨੇ, ਆਪਾਂ ਇਹ ਸੇਵਾਵਾਂ ਨੇਪਰੇ ਚਾੜ੍ਹਨੀਆਂ ਨੇ।
ਸਤਿਗੁਰੂ ਜੀ ਦੇ ਦਰਬਾਰ ਦੀਆਂ ਜੋ ਸੇਵਾਵਾਂ ਨੇ ਅਧੂਰੀਆਂ ਨੇ, ਆਪਾਂ ਇਹ ਸੇਵਾਵਾਂ ਨੇਪਰੇ ਚਾੜ੍ਹਨੀਆਂ ਨੇ।
ਸਾਰੀਆਂ ਹੀ ਗੁਰਸਿੱਖ ਸੰਗਤਾਂ ਨੂੰ ਬੇਨਤੀ ਹੈ, ਆਪਣੀ ਦਸਾਂ ਨਹੁੰਆਂ ਦੀ ਕਿਰਤ ਕਮਾਈ ਦੇ ਵਿੱਚੋਂ ਥੋੜ੍ਹੇ ਤੋਂ ਥੋੜ੍ਹਾ, ਬਹੁਤੇ ਤੋਂ ਬਹੁਤਾ ਸਹਿਯੋਗ ਕਰੋ, ਤਾਂ ਜੋ ਆਪਾਂ ਇਸ ਸਤਿਗੁਰੂ ਜੀ ਦੇ ਦਰਬਾਰ ਦੀ ਜਿਹੜੀ ਤਿਆਰੀ ਆ ਉਹ ਕਰ ਸਕੀਏ।
ਸਾਰੀਆਂ ਹੀ ਗੁਰਸਿੱਖ ਸੰਗਤਾਂ ਨੂੰ ਬੇਨਤੀ ਹੈ, ਆਪਣੀ ਦਸਾਂ ਨਹੁੰਆਂ ਦੀ ਕਿਰਤ ਕਮਾਈ ਦੇ ਵਿੱਚੋਂ ਥੋੜ੍ਹੇ ਤੋਂ ਥੋੜ੍ਹਾ, ਬਹੁਤੇ ਤੋਂ ਬਹੁਤਾ ਸਹਿਯੋਗ ਕਰੋ, ਤਾਂ ਜੋ ਆਪਾਂ ਇਸ ਸਤਿਗੁਰੂ ਜੀ ਦੇ ਦਰਬਾਰ ਦੀ ਜਿਹੜੀ ਤਿਆਰੀ ਆ ਉਹ ਕਰ ਸਕੀਏ।
ਗੇਟਾਂ ਦਾ ਕੰਮ ਬਾਕੀ ਆ, ਬਿਜਲੀ ਦਾ ਕੰਮ ਰਹਿੰਦਾ, ਤਾਂ ਜੋ ਆਪਾਂ ਫਿਰ ਜਿਹੜੇ ਪ੍ਰਕਾਸ਼ ਆਪਾਂ ਇੱਥੇ ਕਰਦੇ ਹਾਂ, ਪੱਕੇ ਹੀ ਸਤਿਗੁਰੂ ਜੀ ਆਪਣੇ ਇਸ ਅਸਥਾਨ ਤੇ ਥੜਾ ਸਾਹਿਬ ਤੇ ਪ੍ਰਕਾਸ਼ਮਾਨ ਰਿਹਾ ਕਰਨਗੇ।
ਗੇਟਾਂ ਦਾ ਕੰਮ ਬਾਕੀ ਆ, ਬਿਜਲੀ ਦਾ ਕੰਮ ਰਹਿੰਦਾ, ਤਾਂ ਜੋ ਆਪਾਂ ਫਿਰ ਜਿਹੜੇ ਪ੍ਰਕਾਸ਼ ਆਪਾਂ ਇੱਥੇ ਕਰਦੇ ਹਾਂ, ਪੱਕੇ ਹੀ ਸਤਿਗੁਰੂ ਜੀ ਆਪਣੇ ਇਸ ਅਸਥਾਨ ਤੇ ਥੜਾ ਸਾਹਿਬ ਤੇ ਪ੍ਰਕਾਸ਼ਮਾਨ ਰਿਹਾ ਕਰਨਗੇ।
ਸੋ ਜ਼ਰੂਰ ਆਪਣੀ ਦਸਾਂ ਨਹੁੰਆਂ ਦੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਰੂਪ ਮਾਇਆ ਸਤਿਗੁਰੂ ਜੀ ਦੇ ਚਰਨਾਂ ਵਿੱਚ ਅਰਪਣ ਕਰੋ, ਤਾਂ ਜੋ ਆਪਾਂ ਇਸ ਦਰਬਾਰ ਨੂੰ ਬੜੀ ਜਲਦੀ ਹੀ ਬੜਾ ਸੋਹਣਾ ਰੂਪ ਦੇ ਸਕੀਏ।
ਸੋ ਜ਼ਰੂਰ ਆਪਣੀ ਦਸਾਂ ਨਹੁੰਆਂ ਦੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਰੂਪ ਮਾਇਆ ਸਤਿਗੁਰੂ ਜੀ ਦੇ ਚਰਨਾਂ ਵਿੱਚ ਅਰਪਣ ਕਰੋ, ਤਾਂ ਜੋ ਆਪਾਂ ਇਸ ਦਰਬਾਰ ਨੂੰ ਬੜੀ ਜਲਦੀ ਹੀ ਬੜਾ ਸੋਹਣਾ ਰੂਪ ਦੇ ਸਕੀਏ।
ਸਾਰੀਆਂ ਹੀ ਗੁਰਸਿੱਖ ਸੰਗਤਾਂ ਦਾ ਧੰਨਵਾਦ।
ਸਾਰੀਆਂ ਹੀ ਗੁਰਸਿੱਖ ਸੰਗਤਾਂ ਦਾ ਧੰਨਵਾਦ।
ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਕੋਟਾਨ ਕੋਟ ਕੋਟ ਧੰਨਵਾਦ।
ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਕੋਟਾਨ ਕੋਟ ਧੰਨਵਾਦ।
ਇਸੇ ਤਰ੍ਹਾਂ ਆਪਣਾ ਆਸ਼ੀਰਵਾਦ, ਆਪਣੀ ਕਿਰਪਾ, ਆਪਣੀ ਮਿਹਰ ਦ੍ਰਿਸ਼ਟੀ ਸੰਗਤਾਂ ਤੇ ਕਰਦੇ ਰਹਿਣ।
ਇਸੇ ਤਰ੍ਹਾਂ ਆਪਣਾ ਆਸ਼ੀਰਵਾਦ, ਆਪਣੀ ਕਿਰਪਾ, ਆਪਣੀ ਮਿਹਰ ਦ੍ਰਿਸ਼ਟੀ ਸੰਗਤਾਂ ਤੇ ਕਰਦੇ ਰਹਿਣ।
ਅਸੀਂ ਸਤਿਗੁਰੂ ਜੀ ਦੀ ਗੋਦ ਦਾ ਨਿੱਘ ਮਾਣਦੇ ਰਹੀਏ।
ਅਸੀਂ ਸਤਿਗੁਰੂ ਜੀ ਦੀ ਗੋਦ ਦਾ ਨਿੱਘ ਮਾਣਦੇ ਰਹੀਏ।
ਹੁਣ ਸਤਿਗੁਰੂ ਜੀ ਆਪਣੇ ਨਿੱਜ ਸਥਾਨ ਵੱਲ ਜਾਣਗੇ, ਫਿਰ ਆਪਾਂ ਸਤਿਗੁਰੂ ਜੀ ਨੂੰ ਵਿਦਾਇਗੀ ਦੇ ਕੇ ਕੜਾਹ ਪ੍ਰਸ਼ਾਦ ਦੀ ਦੇਗ ਲੈ ਕੇ ਗੁਰੂ ਕੇ ਲੰਗਰ ਛਕ ਕੇ ਫਿਰ ਜਾਣਾ।
ਹੁਣ ਸਤਿਗੁਰੂ ਜੀ ਆਪਣੇ ਨਿੱਜ ਸਥਾਨ ਵੱਲ ਜਾਣਗੇ, ਫਿਰ ਆਪਾਂ ਸਤਿਗੁਰੂ ਜੀ ਨੂੰ ਵਿਦਾਇਗੀ ਦੇ ਕੇ ਕੜਾਹ ਪ੍ਰਸ਼ਾਦ ਦੀ ਦੇਗ ਲੈ ਕੇ ਗੁਰੂ ਕੇ ਲੰਗਰ ਛਕ ਕੇ ਫਿਰ ਜਾਣਾ।
ਸਾਰੀਆਂ ਹੀ ਗੁਰਸਿੱਖ ਸੰਗਤਾਂ ਦਾ ਧੰਨਵਾਦ।
ਸਾਰੀਆਂ ਹੀ ਗੁਰਸਿੱਖ ਸੰਗਤਾਂ ਦਾ ਧੰਨਵਾਦ।
ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ।
ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।